ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਬਾਹਲਾ ਤਾਂ ਨਹੀਂ ਪਿਆ ਮੀਂਹ, ਹੌਲਾ ਜਿਹਾ ਮੀਂਹ ਪਿਆ ਤੇ ਮੌਸਮ ਬੜਾ ਠੰਡਾ। ਬਾਹਰ ਅੱਗੇ ਬੈਠੇ ਹਾਂ ਅਸੀਂ, ਦੇਖੋ।
ਕਿਵੇਂ ਹੋ ਸਾਰੇ?
ਮੌਸਮ ਠੰਡਾ ਜੀ, ਥੋੜਾ ਜਿਹਾ ਫਰਕ ਪਿਆ ਬਟ ਬਾਹਲਾ ਨਹੀਂ। ਗਰਮੀ ਬਹੁਤ ਜ਼ਿਆਦਾ ਆ, ਅੱਗ ਵਰ ਰਹੀ ਆ ਤੇ ਪਰ ਫਿਰ ਵੀ ਵੀ ਇੰਨੀ ਗਰਮੀ ਦੇ ਵਿੱਚ ਹਲਕੇ ਜਿਹੇ ਮੀਂਹ ਨਾਲ ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਵੀ ਜੇ ਆਪਾਂ ਕਹੀਏ ਜ਼ਿਆਦਾ ਗਰਮੀ, ਜ਼ਿਆਦਾ ਗਰਮੀ ਬਿਲਕੁਲ ਨਹੀਂ ਲੱਗ ਰਹੀ, ਵੀ ਹਲਕਾ ਜਿਹਾ ਮੌਸਮ ਦਾ ਫਰਕ ਪੈ ਚੁੱਕਿਆ। ਬਹੁਤ ਮਤਲਬ ਸੋਹਣਾ ਜਿਹਾ ਮੌਸਮ ਹੋ ਗਿਆ। ਜੇ ਤਾਂ ਥੋੜ੍ਹਾ ਜਿਹਾ ਹੋਰ ਮੀਂਹ ਪੈ ਜਾਂਦਾ, ਫਿਰ ਤਾਂ ਜਮੀ ਗੱਲ ਬਣ ਜਾਂਦੀ ਸੀ, ਪਰ ਹਲਕਾ ਜਿਹਾ ਮੀਂਹ ਪਿਆ। ਹਲਕੇ ਜਿਹੇ ਮੀਂਹ ਕਰਕੇ ਥੋੜ੍ਹਾ ਜਿਹਾ ਫਰਕ ਪਿਆ, ਜ਼ਿਆਦਾ ਨਹੀਂ ਪਿਆ ਗਰਮੀ ਨੂੰ ਤੇ ਥੋੜ੍ਹਾ ਜਿਹਾ ਪੈ ਗਿਆ, ਪਰ ਫਿਰ ਵੀ ਰਾਹਤ ਮਿਲ ਗਈ।
ਵਧੀਆ, ਚੱਲ ਤੈਨੂੰ ਰਾਹਤ ਤਾਂ ਮਿਲੀ।
ਇਹਨੂੰ ਏਸੀ ਦੀ ਆਦਤ ਲੱਗੀ ਹੋਈ ਹੈ, ਜਦੋਂ ਬਾਹਰ ਕੱਢ ਲੈਂਦੇ ਹਾਂ ਤਾਂ ਇਹੀ ਹਾਲ ਹੁੰਦਾ। ਬਹਿ ਕੇ ਬਾਹਰ ਕੇ ਰਾਜੀ ਨਹੀਂ ਤੇ ਪਰ ਜਦੋਂ ਗਰਮੀ ਹੁੰਦੀ ਹੈ ਫਿਰ ਇਹਦੀ ਮਜਬੂਰੀ ਬਣ ਜਾਂਦੀ ਹੈ ਬੈਠਣੀ। ਤੇ ਬਾਕੀ ਆਪਾਂ ਰੋਕੋ ਏ ਰੋਕਾ, ਉਰੇ ਆ ਤੂੰ, ਆ ਤੂੰ ਮੇਰਾ ਬੈਸਟ ਫਰੈਂਡ ਆ। ਆ ਦੇਖ, ਅੱਜ ਮੀਂਹ ਕਿੰਨਾ ਪਿਆ ਦੱਸੀ ਮਾੜਾ ਜਿਹਾ ਕਸਟਮਰਾਂ ਨੂੰ। ਇਹ ਬਾਹਲਾ ਕਿ ਥੋੜਾ?
ਆ ਚੱਲ ਯਾਰ ਕਿਹੜਾ।
ਇਹ ਹੈ ਜੀ ਮੋਟੂ ਰਾਜਾ, ਬਹੁਤ ਵਧੀਆ ਸੁਭਾਅ ਇਹਦਾ, ਮਸਤ ਬੱਚਾ ਹੈ। ਤੇ ਬਾਕੀ ਕੋਈ ਵੀ ਗੱਲਬਾਤ ਹੋਵੇ ਆਪਾਂ ਖੁੱਲ੍ਹ ਕੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਦੀਪੂ ਬਾਹਰ ਅੱਗੇ ਬੈਠਾ ਤੇ ਅੱਜ ਆਪਾਂ ਤੁਹਾਡੇ ਲਈ ਬਣਾਉਣੇ ਆ ਵੈਰੀ ਟੇਸਟੀ ਪੋਹਾ। ਨਾਮ ਤਾਂ ਅਜੀਬ ਜਿਹਾ ਪੋਹਾ, ਪਰ ਪੋਹਾ ਬਣਾਉਣੇ ਆ ਕਿਉਂਕਿ ਪੋਹਾ ਨਾ ਥੋੜਾ ਹਲਕਾ ਹੁੰਦਾ ਤੇ ਚਟਪਟੇ ਮੌਸਮ ਦੇ ਵਿੱਚ ਚਟਪਟੀਆਂ ਚੀਜ਼ਾਂ ਹੀ ਖਾਣ ਨੂੰ ਜੀ ਕਰਦਾ। ਤੇ ਆਪਾਂ ਜਿਹੜਾ ਪੋਹਾ ਉਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਕੜੀ ਪੱਤੇ। ਕੜੀ ਪੱਤਾ ਆਪਾਂ ਘਰੇ ਲਾਇਆ ਹੋਇਆ, ਇਹ ਦੇਖੋ ਕੜੀ ਪੱਤਾ ਆਪਣੇ ਘਰੇ ਹੈਗਾ। ਕੜੀ ਪੱਤਾ ਪਾ ਕੇ ਆਪਾਂ ਬਣਾਵਾਂਗੇ ਪੋਹਾ, ਕੋਸ਼ਿਸ਼ ਕਰਾਂਗੇ ਪੂਰੀ ਵਧੀਆ। ਵੈਸੇ ਪੋਹਾ ਬਹੁਤ ਸਵਾਦ ਲੱਗਦਾ ਬਣਾ ਕੇ ਦੱਸਦੀ ਮੈਂ ਤਾਂ ਹਲਕਾ ਜਿਹਾ, ਮੈਂ ਕੋਈ ਵੀ ਚੀਜ਼ ਆ ਵੀ ਬਾਹਲਾ ਨਹੀਂ ਜਾਂ ਅਲ ਮਟਾਲਾ ਜਿਹਾ ਪਾਉਂਦੀ ਹੁੰਦੀ, ਹਲਕੀਆਂ ਹਲਕੀਆਂ ਚੀਜ਼ਾਂ ਜਿਹੀਆਂ ਪਾ ਕੇ ਚੀਜ਼ ਬਣਾਉਣੀ ਹੁੰਦੀ ਹੈ। ਸ਼ਿਮਲਾ ਮਿਰਚ ਹੋਵੇ ਉਹ ਵੀ ਪਾ ਲਈਦੀ ਹੈ, ਪਰ ਫਿਲਹਾਲ ਮੈਂ ਆਲੂ ਨਹੀਂ ਪਾਉਂਦੀ, ਮੈਨੂੰ ਆਲੂ ਨਹੀਂ ਪੋਹੇ 'ਚ ਵਧੀਆ ਲੱਗਦੇ। ਮੈਂ ਇਕੱਲਾ ਪਿਆਜ਼ ਪਾਉਂਗੀ, ਇਕੱਲਾ ਪਿਆਜ਼ ਹੀ ਹੈ ਘਰੇ ਦੇਖਿਆ ਜਾਵੇ। ਵੈਸੇ ਟਮਾਟਰ ਪਾਇਆ ਜਾਂਦਾ, ਟਮਾਟਰ ਦੀਪੂ ਨਹੀਂ ਲਾਈਕ ਕਰਦਾ, ਹਰੀ ਮਿਰਚ ਵੀ ਪੈ ਜਾਂਦੀ ਆ। ਹੁਣ ਆਪਾਂ ਤੁਹਾਨੂੰ ਪੋਹਾ ਬਣਾਉਣ ਦੀ ਰੈਸਪੀ ਸਿਖਾਉਣਾ, ਸਿੱਧਾ ਸਿੰਪਲ ਤਾਂ ਕੋਈ ਵੀ ਜਾਣਦਾ ਹੋਣਾ, ਪਰ ਆਪਾਂ ਪਿੰਡਾਂ ਵਾਲੇ ਥੋੜ੍ਹੇ ਜਿਵੇਂ ਅਸੀਂ ਪਿੰਡ 'ਚੋਂ ਹੀ ਆਏ ਹਾਂ, ਵੈਸੇ ਤਾਂ ਹੁਣ ਸ਼ਹਿਰ 'ਚ ਰਹਿਣ ਲੱਗ ਗਏ। ਆਪਾਂ ਪਿੰਡਾਂ ਵਾਲੇ ਇਹ ਚੀਜ਼ਾਂ ਘੱਟ ਖਾਂਦੇ ਹਾਂ, ਸ਼ਹਿਰਾਂ ਵਾਲੇ ਬੱਚੇ ਤੇ ਸ਼ਹਿਰਾਂ ਨੂੰ ਤਾਂ ਸਾਰਾ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ, ਆਪਾਂ ਇਹ ਚੀਜ਼ਾਂ ਘੱਟ ਖਾਂਦੇ ਹਾਂ, ਠੀਕ ਹੈ ਜੀ। ਪਰ ਫਿਰ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਪੋਹਾ ਬਣਦਾ। ਤੇ ਮੈਂ ਕੜ੍ਹੀ ਦੇ ਪੱਤੇ ਤੋੜ ਲਵਾਂ, ਕੜ੍ਹੀ ਦੇ ਨਹੀਂ, ਕੜ੍ਹੀ ਪੱਤਾ।
ਅੱਛਾ ਲੱਗਦਾ ਵੈਸੇ, ਫੇਰ ਸਿਹਤ ਲਈ ਚੰਗਾ ਵੀ ਹੈ ਨਾ। ਥੋੜ੍ਹੇ ਜਿਹੇ ਪਾਵਾਂਗੀ, ਬਾਹਲੇ ਨਹੀਂ ਪਾਉਂਦੇ। ਹੁਣ ਤੁਹਾਨੂੰ ਦਿਖਾਉਣਾ ਜੀ ਪੋਹਾ ਬਣਦਾ। ਬਸ ਪਹਿਲਾਂ ਮੈਂ ਪਿਆਜ਼ ਕੱਟ ਲਵਾਂ, ਪਿਆਜ਼ ਪਾਵਾਂਗੇ ਆਪਾਂ ਪੋਹੇ ਦੇ ਵਿੱਚ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਹਮੇਸ਼ਾ ਸਰ੍ਹੋਂ ਦੇ ਤੇਲ ਦਾ ਤੜਕਾ ਲਾਉਣੇ ਆ, ਕਿਉਂਕਿ ਰਿਫਾਇੰਡ ਤਾਂ ਮੈਨੂੰ ਲੱਗਦਾ 4-5 ਸਾਲ ਹੋ ਗਏ ਆਪਾਂ ਘਰੇ ਵੜਨ ਨਹੀਂ ਦਿੱਤਾ ਕਦੇ ਵੀ।
ਰਿਫਾਇੰਡ ਦਾ ਬਹੁਤ ਟਾਈਮ ਹੋ ਗਿਆ, 4-5 ਸਾਲ ਨਹੀਂ, ਵੱਧ ਹੀ ਹੋ ਗਿਆ ਪੂਰੇ।
ਹਾਂ, ਵੱਧ ਹੀ ਹੋ ਗਏ ਹਨਾ ਰਿਫਾਇੰਡ ਨੂੰ। ਆਹ ਦੇਖੋ ਜੀ, ਜਿਹੜਾ ਪੋਹਾ ਨਾ ਉਹ 1 ਮਿੰਟ ਲਈ ਮੈਂ ਭਿਉਂਦਾ ਸੀ ਇਹਨੂੰ, ਇਹ ਸਿਰਫ 1 ਮਿੰਟ ਲਈ।
ਸਭ ਤੋਂ ਮੈਗੀ ਤੋਂ ਵੀ ਪਹਿਲਾਂ ਬਣਦਾ ਜੀ।
ਤੇ ਇਹ ਤਿਆਰ ਪਤਾ ਕਿੰਨੇ ਚਿਰ 'ਚ ਹੋ ਜਾਂਦਾ? ਇਕੱਲੇ ਗੰਢੇ ਭੁੰਨਣ ਤੇ ਜਾਂ ਵੀ ਕੋਈ ਵਿੱਚ ਸ਼ਿਮਲਾ ਮਿਰਚ, ਤੁਸੀਂ ਇਹਦੇ ਵਿੱਚ ਸ਼ਿਮਲਾ ਮਿਰਚ, ਟਮਾਟਰ, ਗਾਜਰਾਂ, ਜੋ ਮਰਜ਼ੀ ਸਬਜ਼ੀ ਪਾ ਲਓ, ਸਭ ਪੈਂਦੀਆਂ, ਬੀਨਸ ਪਾ ਲਓ, ਠੀਕ ਹੈ।
ਟਮਾਟਰ,
ਪਰ ਆਪਣੇ ਕੋਲ ਤਾਂ ਵੀਰੇ ਪਿਆਜ਼ ਹੀ ਹੈ ਇਕੱਲੇ।
ਮੈਗੀ ਨੂੰ ਪਹਿਲਾਂ ਬਣਦਾ, ਹੋਰ ਕੀ ਹੈ।
ਇਹ ਇੱਕ ਤਾਂ ਇਹ ਸੌਖਾ ਬਣ ਜਾਂਦਾ ਤੇ ਨੰਬਰ 2 ਇਹ ਹਾਜ਼ਮ ਉਹਦੀ ਆ ਜਾਂਦਾ, ਕਿਉਂਕਿ ਹੌਲਾ ਬਾਹਲਾ ਹੁੰਦਾ। ਦੇਖੋ ਆਪਾਂ ਪੁਣ ਲਿਆ, ਆਹ ਦੇਖੋ।
ਚੌਲਾਂ ਤੋਂ ਬਣਿਆ ਹੁੰਦਾ ਇਹ।
ਚੌਲਾਂ ਤੋਂ ਬਣਦਾ ਵੀ ਪੋਹਾ। ਮੈਨੂੰ ਪਹਿਲਾਂ ਕੁਛ ਨਹੀਂ ਸੀ ਪਤਾ ਜੀ ਪੋਹਾ ਕੀ ਹੁੰਦਾ। ਤੁਹਾਨੂੰ ਸੱਚੀ ਦੱਸਾਂ, ਮੇਰੀ ਬੇਟੀ ਕੇਰਾਂ ਬਿਮਾਰ ਹੋ ਗਈ ਚੰਡੀਗੜ੍ਹ, ਉਹਨੂੰ ਮੈਂ ਪੁੱਛਿਆ ਕਰਾਂ ਵੀ ਤੂੰ ਕੀ ਖਾਧਾ, ਉਹ ਕਹਿੰਦੀ ਮੇਰੀ ਫਰੈਂਡ ਨੇ ਮੈਨੂੰ ਪੋਹਾ ਬਣਾ ਕੇ ਦਿੱਤਾ। ਮੈਂ ਕਿਹਾ ਕਰਾਂ ਪੋਹਾ ਕੀ ਚੀਜ਼ ਹੁੰਦਾ? ਮੈਂ ਕਿਹਾ ਮੈਂ ਨਾਂ ਜਿਹਾ ਸੁਣ ਕੇ ਲੱਗੇ ਵੀ ਕੋਈ ਬਾਹਲਾ ਹੀ ਭਾਰੀ ਚੀਜ਼ ਹੋਊ। ਮੈਂ ਕਿਹਾ ਤੂੰ ਪਚਾ ਲੈਂਦੀ ਹੈ? ਕਹਿੰਦੀ ਮੰਮੀ ਤਾਂ ਬਾਹਲਾ ਛੇਤੀ ਪਚਦਾ, ਉਹ 'ਚ ਸਬਜ਼ੀਆਂ ਬਾਹਲੀਆਂ ਪੈਂਦੀਆਂ। ਦੀਪੂ, ਪਾਠ ਬੰਦ ਕਰੀ।
ਉਹ ਲੱਗ ਪੈਸਾ।
ਹਾਂ, ਚੁਪਹਿਰਾ ਸਾਹਿਬ ਲੱਗ ਗਿਆ। ਆ ਲਓ ਜੀ, ਹੁਣ ਪਾਇਆ ਆਪਾਂ ਇਹਦੇ ਵਿੱਚ ਜੀਰਾ। ਇਹ ਤਾਂ ਬਾਹਲਾ ਸੌਖਾ, ਮੈਂ ਕਹਿੰਦੀ ਇਹਨੂੰ ਤਾਂ ਨਾ ਜਮਾ ਜਿਹੜਾ ਰਸੋਈ 'ਚ ਬੰਦਾ ਵੜਿਆ ਨਹੀਂ ਉਹ ਵੀ ਬਣਾ ਸਕਦਾ। ਕੋਈ ਇਹਦੇ 'ਚ ਕੋਈ ਮੰਤਰ ਨਹੀਂ ਪੜ੍ਹਨਾ ਪੈਂਦਾ। ਆਹ ਸੀ ਕੜੀ ਪੱਤਾ ਤੇ ਮਿਰਚ। ਇਹ ਮਿਰਚ ਮੈਂ ਸਾਬਤੀ ਤਾਂ ਪਾਉਂਗੀ ਕਿਉਂਕਿ ਦੀਪੂ ਕੱਟੀ ਹੋਈ ਮਿਰਚ ਪਾਉਣ ਨਹੀਂ ਦਿੰਦਾ ਜੀ, ਖਾਂਦਾ ਨਹੀਂ। ਇਹ ਖੜਕਾ ਤਾਂ ਹੋਇਆ ਜੀ ਕਿਉਂਕਿ ਜਿਹੜੇ ਕੜੀ ਦੇ ਪੱਤੇ ਸੀ ਉਹ ਵੀ ਧੋਤੇ ਸੀ, ਮਿਰਚ ਵੀ ਧੋਤੀ ਸੀ, ਪਿਆਜ਼। ਹੁਣ ਪਾਵਾਂਗੇ ਆਪਾਂ ਪਿਆਜ਼। ਉਹੀ ਵੀਰੇ ਸਬਜ਼ੀ ਵਾਲਾ ਤਰੀਕਾ। ਜੇ ਤਾਂ ਤੁਸੀਂ ਪਿਆਜ਼ ਥੋੜ੍ਹਾ ਜਿਹਾ ਹਲਕਾ ਜਿਹਾ ਕੱਚਾ ਰੱਖ ਕੇ ਖਾਣਾ ਚਾਹੁੰਦੇ ਤਾਂ ਇਹਨੂੰ ਕੱਚਾ ਰੱਖ ਲਿਓ, ਵੀ ਹਲਕਾ ਜਿਹਾ ਕੱਚਾ ਪਾਣਾ। ਦੀਪੂ, ਆਹ ਪਿਆਜ਼ ਤੂੰ ਚੀਰੇਂਗਾ ਕਿ ਮੈਨੂੰ ਚੀਰਨਾ ਪੈਣਾ? ਜਿਵੇਂ ਅਸੀਂ ਥੋੜ੍ਹਾ ਜਿਹਾ ਵੀ ਭਾਵੇਂ ਤਾਂ ਮੈਗੀ ਬਣਾਵੇ ਦੀਪੂ, ਭਾਵੇਂ ਚੌਲ ਬਣਾਈਏ ਪਿਆਜ਼ ਵਾਲੇ, ਅਸੀਂ ਹਲਕੀ ਜਿਹੀ ਚੀਜ਼ ਕੱਚੀ ਰੱਖਦੇ, ਜਿਵੇਂ ਬੰਦ ਗੋਭੀ ਹੋਈ। ਗਰਮੀ ਬਾਹਲੀ ਆ ਭਰਾਵੋ, ਬਾਹਰ ਆ ਜਾਓ।
ਮੰਮੀ।
ਬੇਟੇ ਆਹ ਪਿਆਜ਼ ਚੀਰੀ ਜਿਹੜਾ ਆਪਾਂ ਖਾਣਾ ਇਹਦੇ ਨਾਲ।
ਓਕੇ।
ਤੇ ਇਹ ਮੈਂ ਤੁਹਾਨੂੰ ਤਾਂ ਦੱਸੀ ਆ ਰੈਸਪੀ ਜੀ। ਇਹ ਨਾ ਕਈ ਵਾਰੀ ਆਪਣੇ ਵੀ ਕੋਈ ਇਹੋ ਜਿਹਾ ਰਿਸ਼ਤੇਦਾਰ ਆਉਂਦਾ, ਆਪਾਂ ਤੋਂ ਨਹੀਂ ਵੀ ਰੋਟੀ ਪਾਣੀ ਬਣਦਾ ਹਨਾ। ਇਹ ਤਾਂ ਮੈਨੂੰ ਲੱਗਦਾ ਵੀ ਪਿਆਜ਼ ਚੀਰੇ ਹੋਣੇ ਚਾਹੀਦੇ, ਸਿਰਫ 2 ਮਿੰਟ ਲੱਗਦੇ ਨੇ ਇਹਨੂੰ ਬਣਨ 'ਚ। ਨਾਲੇ ਤਾਂ ਇਹ ਹੌਲਾ ਹੁੰਦਾ, ਪਚ ਜਾਂਦਾ, ਨਾਲੇ ਸਵਾਦ ਲੱਗਦਾ, ਕਿਉਂਕਿ ਇਹ ਵੀ ਨਵੀਂ ਜਿਹੀ ਚੀਜ਼ ਆ ਜਾਂਦੀ ਹੈ। ਵੈਸੇ ਤਾਂ ਆਪਾਂ ਵਿਚਾਰੇ ਦੋ ਤਿੰਨ ਚੀਜ਼ਾਂ ਹੀ ਖਾਂਦੇ ਹੁੰਦੇ ਹਾਂ, ਰੋਟੀ, ਚੌਲ ਜਾਂ ਕੋਈ ਖੀਰ ਸੇਵੀਆਂ ਬਣਾ ਲੈਂਦੇ ਹਾਂ ਹਨਾ।
ਆਹ ਤਲੇ ਤੁਲੇ ਨਾਲ ਤਾਂ ਆਹ ਚੀਜ਼ ਬਣਾ ਕੇ ਦੋ, ਵਧੀਆ ਰਹਿੰਦੀ ਹੈ।
ਸਾਡੇ ਭੁੱਜੀ ਜਾਂਦਾ ਆਪਣਾ ਪਿਆਜ਼, ਭੂਜ ਰਹਾ ਹੈ ਭਾਈ। ਕੋਈ ਜਾਣਦੀ ਨਹੀਂ ਸੀ ਵੀਰੇ ਮੈਂ ਪੋਹਾ ਪਾਹਾ ਆ। ਮੈਂ ਤਾਂ ਜਦੋਂ ਬੇਟੀ ਚੰਡੀਗੜ੍ਹ ਲੱਗੀ ਉਦੋਂ ਸਿੱਖੀ ਆ ਵੀ ਇਹ ਪੋਹਾ ਕੀ ਹੁੰਦਾ। ਮੈਨੂੰ ਤਾਂ ਆਪ ਨੂੰ ਨਹੀਂ ਸੀ ਪਤਾ। ਜਦੋਂ ਮੇਰੀ ਕੁੜੀ ਨੇ ਮੈਨੂੰ ਇੱਥੇ ਆ ਕੇ ਬਣਾ ਕੇ ਖਵਾਇਆ, ਮੈਂ ਕਿਹਾ ਤਾਂ ਚੀਜ਼ ਹੀ ਬੜੀ ਵਧੀਆ, ਕਿਉਂਕਿ ਕਈ ਵਾਰੀ ਆਪ ਵੀ ਦੀਪੂ ਸਕੂਲ ਚੱਲ ਜਾਂਦਾ, ਕੋਈ ਯੂਨੀਵਰਸਿਟੀ ਚੱਲ ਜਾਂਦਾ ਤੇ ਜੀਅ ਵੀ ਨਹੀਂ ਕਰਦਾ ਹੁੰਦਾ ਰੋਟੀ ਬਣਾਉਣ ਨੂੰ। ਕਈ ਵਾਰੀ ਇਹ ਕਹਿੰਦਾ ਵੀ ਸਾਡਾ ਤਾਂ ਕੋਈ ਫੰਕਸ਼ਨ ਆ, ਵੀ ਮੈਂ ਤਾਂ ਉੱਥੇ ਹੀ ਖਾਊਂਗਾ, ਫਿਰ ਮੇਰਾ ਵੀ ਜੀਅ ਨਹੀਂ ਕਰਦਾ। ਮੈਂ ਤਾਂ ਮਿੰਟ ਮਾਰਦੀ ਹਾਂ ਇਹਦੇ 'ਚ। ਫਿਰ ਮੈਂ ਤਾਂ ਘਰੇ ਕੋਈ ਸਬਜ਼ੀ ਵੀ ਬਸ ਸਾਰਾ ਕੁਛ ਪਾ ਲੈਂਦੀ ਹਾਂ, ਸਬਜ਼ੀ ਸੁਬਜ਼ੀ ਜੀ। ਮੈਂ ਤਾਂ ਇਹਦੇ 'ਚ ਟਮਾਟੇ ਤੇ ਬੰਦ ਗੋਭੀ, ਹੁਣ ਬੰਦ ਗੋਭੀ ਦੀ ਰੁੱਤ ਜੀ ਨਹੀਂ ਹੋਊਗੀ, ਪਰ ਉਹ ਸਵਾਦ ਨਹੀਂ ਲੱਗਦੀ, ਕਿਉਂਕਿ ਗਰਮੀ 'ਚ ਰੁੱਤ ਦੇ ਹਿਸਾਬ ਨਾਲ ਹੀ ਚੀਜ਼ ਸਵਾਦ ਲੱਗਦੀ ਹੈ। ਤੇ ਧਨੀਆ ਧੁਣੀਆ, ਲਟਰਮ ਪਟਰਮ, ਗੰਢਿਆਂ ਦੀਆਂ ਭੂਕਾਂ ਭਾਕਾਂ, ਸਰਦੀ 'ਚ ਜੋ ਚੀਜ਼ ਹੁੰਦੀ ਆ ਆਪਾਂ ਤਾਂ ਸਭ ਠੋਕ ਦਈਦੀ ਇਹਦੇ ਵਿੱਚ।
ਮਟਰ ਮਟਰ ਤਾਂ ਨਹੀਂ ਪਾਉਂਦੇ ਹੁੰਦੀ ਯਾਰ।
ਲਟਰ ਪਟਰ ਹੀ ਕਹਿੰਦੇ ਆ ਵੀਰੇ। ਲਟਰ ਪਟਰ ਦਾ ਮਤਲਬ ਵੀ ਜਿਹੜੀ ਚੀਜ਼ ਅੜ ਗਈ ਪਾਤੀ। ਆ ਦੇਖੋ, ਹੁਣ ਇਹ ਤੋਂ ਵੱਧ ਮੈਂ ਇਹ ਪਿਆਜ਼ ਨਹੀਂ ਭੁੰਨੂਗੀ, ਕਿਉਂਕਿ ਦੀਪੂ ਨਹੀਂ ਖਾਊਗਾ ਇਦੂੰ ਜ਼ਿਆਦਾ ਭੁੰਨਿਆਂ ਨੂੰ, ਆਖੂ ਮੰਮੀ ਮਚਾਓ ਜੇ ਨਾ।
ਆਹ ਤਾਂ ਬਸ ਕੱਚਾ ਸਵਾਦ ਹੀ ਲੱਗਦਾ, ਕੱਚਾ ਫਲੇਵਰ ਜ਼ਿਆਦਾ ਉੱਤੇ ਪਿਆ ਜਾਂਦਾ।
ਉਹ ਪਿਆਜ਼ ਕੱਟੀ ਜਾਂਦਾ ਸਲਾਦ ਵਾਸਤੇ। ਹੁਣ ਆਪਾਂ ਇਹਦੇ ਵਿੱਚ
ਇਹ ਜਿਹੜੇ ਆਪਾਂ ਗੰਢੇ ਲੈ ਕੇ ਆਏ ਤੇ ਵਿੱਚ ਹੀ ਪਾਉਂਦੇ
ਨੂਣ ਮਿਰਚ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣੀ ਹੁੰਦੀ ਵੀ ਆਪਦੇ ਹਿਸਾਬ ਨਾਲ ਖਾਓ ਭਾਈ, ਜਿੰਨਾ ਤੁਸੀਂ ਖਾਂਦੇ ਹੋ। ਇਹਦੇ 'ਚ ਹਲਕੀ ਜੀ ਹਲਦੀ ਪਾਇਓ, ਹਲਦੀ ਜ਼ਿਆਦਾ ਨਾ ਪਾਇਓ, ਰੰਗ ਦੇਣ ਵਾਸਤੇ। ਸਾਡੇ ਕੋਲੇ ਗਰਮ ਮਸਾਲਾ ਨਹੀਂ ਹੁੰਦਾ, ਸਾਡੇ ਕੋਲੇ ਧਨੀਆ ਹੁੰਦਾ। ਧਨੀਆ ਮਤਲਬ ਵੀ ਅਸੀਂ ਸਾਬਤਾ ਧਨੀਆ ਲਿਆਉਣੇ ਆ ਘਰੇ, ਉਹਦੇ ਵਿੱਚ ਜੀਰਾ ਪਾ ਕੇ ਪੀਸ ਲੈਂਦੇ ਹਾਂ, ਹੋਰ ਕੁਛ ਵੀ ਨਹੀਂ ਪਾਉਂਦੇ, ਨਾ ਲੌਂਗ ਨਾ ਇਲਾਇਚੀ ਵੀ। ਮੈਨੂੰ ਥੋੜ੍ਹੇ ਜਿਹੇ ਗਰਮ ਮਸਾਲੇ ਤੇਜ਼ ਪਸੰਦ ਨਹੀਂ। ਕੱਲਾ ਜੀਰਾ, ਧਨੀਏ ਵਿੱਚ ਜੀਰਾ ਪਾ ਕੇ ਪੀਸ ਲੈਂਦੇ ਹਾਂ, ਬਹੁਤ ਵਧੀਆ ਬਣ ਜਾਂਦਾ। ਆਹ ਦੇਖੋ, ਇਹਨੂੰ ਹੁਣ ਆਪਾਂ ਸਿਮ ਕਰਾਂਗੇ, ਕਿਉਂਕਿ ਜੇ ਆਪਾਂ ਤੇਜ਼ ਰੱਖਿਆ, ਆਹ ਜਿਹੜੀ ਮਿਰਚ ਪਾਈ ਸੀ ਨਾਲੇ ਤਾਂ ਮਿਰਚ ਆ ਦੇਖੋ, ਤੁਹਾਨੂੰ ਚੀਜ਼ ਦਿਖਾਵਾਂ। ਜਿਹੜੇ ਆਪਣੇ ਘਰੇ ਹਰੀਆਂ ਮਿਰਚਾਂ ਨਹੀਂ ਖਾਂਦੇ ਨਾ, ਸਾਬਤੀ ਮਿਰਚ ਛੱਟ ਲਿਆ ਕਰੋ। ਇਹ ਜਿਹੜਾ ਬੰਦਾ ਆਪਾਂ ਘਰੇ ਕੋਈ ਆਪਣੇ ਜੋ ਅੱਧਾ ਤਾਂ ਖਾਂਦਾ ਹੀ ਹੁੰਦਾ ਅਚਾਰੀ ਮਿਰਚ, ਉਹਨੂੰ ਦੇ ਦਿਆ ਕਰੋ। ਤੇ ਜਿਹੜਾ ਮਿਰਚ ਦਾ ਅਸਰ ਆ ਉਹ ਸਬਜ਼ੀ 'ਚ ਗਿਆ। ਆ ਦੇਖੋ, ਹੁਣ ਆਪਾਂ 1-1.5 ਮਿੰਟ ਲਈ ਇਹ ਮਸਾਲਾ ਜਿਹਾ ਭੁੰਨ ਲਿਆ।
ਤੇ ਜਦੋਂ ਦਾ ਪੋਹਾ ਪਾਤਾ ਵਿੱਚ ਉਹਨੂੰ ਢੱਕ ਕੇ ਰੱਖ ਦੇਣਾ 2 ਮਿੰਟ ਕੱਟ ਲਾ ਕੇ।
ਯੈਸ, ਇਹ ਪੋਹੇ ਨੂੰ ਪਾ ਕੇ ਤੁਸੀਂ ਬਾਹਲਾ ਸੇਕ ਨਹੀਂ ਲਾਉਣਾ, ਇਹ ਥੱਲੇ ਲੱਗਣ ਲੱਗ ਜੂ। ਇਹ ਤਾਂ ਬਣਿਆ ਹੀ ਹੁੰਦਾ।
ਫਿਰ ਮੀਡੀਅਮ ਦੀ ਬਸ ਮੀਡੀਅਮ ਅੱਗ ਤੇ।
ਹਾਂ, ਆਹ ਦੇਖੋ, ਆਹ ਪਾਤਾ ਆਪਾਂ ਇਹਦੇ ਵਿੱਚ, ਭਿਉਂਤਾ ਸੀ ਜਿਹੜਾ। ਹੁਣ ਜਿਹੜਾ ਗੈਸ ਹੈ ਉਹਦਾ ਫਲੇਮ ਬਿਲਕੁਲ ਸਲੋ ਚੱਲ ਰਿਹਾ।
ਬਿਲਕੁਲ ਸਲੋ ਚੱਲੀ ਜਾਂਦਾ ਗੈਸ, ਪਰ ਸਲੋ
ਜਦੋਂ ਕਲਰ ਚੇਂਜ ਕਰ ਦੂਗਾ, ਢੱਕ ਕੇ ਰੱਖ ਦਿਓ 5 ਮਿੰਟ ਵਾਸਤੇ।
ਵੀ ਜਿਹੜਾ ਮਾੜਾ ਜਿਹਾ ਪੋਹਾ ਨਾ ਇਹ ਤੱਤਾ ਹੋ ਜਾਊਗਾ। ਆਹ ਦੇਖ,
ਇਹ ਜੋ ਵਿੱਚੋਂ ਨਿਕਲ ਜੂ ਮੋਇਸਚਰਾਈਜ਼ਰ, ਇਹਨੂੰ ਢੱਕ ਕੇ ਰੱਖ ਦਿਓ।
ਤੁਸੀਂ ਇਹਦੇ ਵਿੱਚ ਹਰਾ ਧਨੀਆ, ਗੰਢਿਆਂ ਦੀਆਂ ਭੂਕਾਂ, ਸ਼ਿਮਲਾ ਮਿਰਚ, ਬੀਨਸ, ਮਟਰ, ਜੋ ਤੁਹਾਡਾ ਜੀਅ ਕਰਦਾ ਤੁਸੀਂ ਤੜਕ ਕੇ ਸਬਜ਼ੀ ਪਾ ਸਕਦੇ ਹੋ।
ਹੁਣ ਤੇਜ਼ ਕਰ ਥੋੜਾ, ਫਿਰ ਨਾ ਮੋਇਸਚਰ ਜਿਹੜਾ ਪਾਣੀ ਹੈ ਨਾ ਵਿੱਚੋਂ ਨਿਕਲ ਜੂਗਾ ਉਹ। ਰੱਖ ਦੇ।
ਨਾ ਭਰਾਵਾ, ਇਹ ਥੱਲੇ ਲੱਗ ਜੂਗਾ।
ਥੱਲੇ ਲੱਗਦਾ ਨਹੀਂ ਇਹ, ਕਿਉਂਕਿ ਹੁਣ ਇਸ ਟਾਈਮ ਪਾਣੀ ਹੈ ਚ। ਬਸ ਜਦੋਂ ਗਰਮ ਜਿਹਾ ਹੋ ਗਿਆ, ਉਦੋਂ ਬਾਅਦ ਢੱਕ ਦੇ।
ਬਸ ਇਹਨੂੰ ਨਾ ਤੁਸੀਂ ਬਾਹਲਾ ਨਹੀਂ ਸੇਕ ਲਵਾਉਣਾ, ਇਹਨੂੰ ਗਰਮ ਜਿਹਾ ਕਰ ਲਿਓ। ਇਹ ਤਾਂ ਬਣ ਜਾਂਦਾ, ਤਾਂ ਜਦੋਂ ਆਪਾਂ 1 ਮਿੰਟ ਭਿਉਂ ਦਿੰਦੇ ਹਾਂ ਨਾ, ਉਦੋਂ ਬਣ ਜਾਂਦਾ। ਆ ਲਓ ਜੀ, ਗੈਸ ਕਰਤਾ ਬੰਦ। ਜੇ ਹੁਣ ਆਪਣੇ ਕੋਲੇ ਹਰਾ ਧਨੀਆ ਹੁੰਦਾ, ਆਪਾਂ ਇਹਦੇ ਵਿੱਚ ਉਹ ਵੀ ਪਾ ਦਿੰਦੇ। ਹੁਣ ਇਹਨੂੰ ਆਪਾਂ 1 ਮਿੰਟ ਢੱਕ ਕੇ ਰੱਖਾਂਗੇ। ਢੱਕਣ ਦੇ ਨਾਲ ਪਹਿਲੀ ਗੱਲ, ਤੁਸੀਂ ਸਬਜ਼ੀ ਬਣਾਓ, ਖੀਰ ਬਣਾਓ, ਪ੍ਰਸ਼ਾਦ ਬਣਾਓ, ਜੋ ਮਰਜ਼ੀ ਬਣਾਇਓ, ਤੁਹਾਨੂੰ ਮੈਂ ਟ੍ਰਿਕ ਦੱਸਦੀ ਹਾਂ ਇੱਕ। ਉਹਨੂੰ ਨਾ ਤੁਸੀਂ ਜਾਣੀ ਕਿ ਇੱਕ ਡੇਢ ਮਿੰਟ ਲਈ ਢੱਕ ਕੇ ਰੱਖ ਦਿਓ। ਭਾਵੇਂ ਤੁਸੀਂ ਚੌਲ ਬਣਾਏ ਆ, ਸਬਜ਼ੀ ਕੁਛ ਵੀ ਬਣਾਏ ਆ, ਤੁਸੀਂ ਆਪ ਹੀ ਦੇਖ ਲਿਓ, ਉਹ ਤੋਂ ਬਾਅਦ ਉਹ ਚੀਜ਼ ਨਾ ਚੇਂਜ ਹੋ ਜਾਂਦੀ ਹੈ, ਬਹੁਤ ਵਧੀਆ ਬਣ ਜਾਂਦੀ। ਉਹਨੂੰ ਮਿੰਟ ਕੁ ਲਈ ਢੱਕ ਦੇ। ਅਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਭਾਈ ਇਹਨੂੰ ਸਰਵ ਕਰਕੇ। ਸਰਬਤ ਤਾਂ ਸਾਰਿਆਂ ਨੂੰ ਕਰਨਾ ਆਉਂਦਾ, ਬਸ ਵੀਡੀਓ 'ਚ ਦਿਖਾਉਣਾ ਪੈਂਦਾ ਵੀ ਭਾਈ ਅਸੀਂ ਤਾਂ ਐਂ ਖਾਂਦੇ, ਤੁਸੀਂ ਜਿਵੇਂ ਮਰਜ਼ੀ ਖਾ ਲਓ, ਹੈ ਨਾ। ਦਿਖਾਉਣਾ ਜ਼ਰੂਰੀ ਹੈ, ਫਿਰ ਥੋੜ੍ਹਾ ਜਿਹਾ ਅੱਖੀਂ ਦੇਖੇ 'ਚ ਵਿਸ਼ਵਾਸ ਕਰਦਾ ਬੰਦਾ, ਹੈ ਨਾ। ਚਲੋ ਆਪਾਂ ਸਰਵ ਕਰਕੇ ਤੁਹਾਨੂੰ ਦਿਖਾਉਣੇ ਆ। ਆਉਣ ਲਈ ਅੱਧਾ ਮਿੰਟ ਵੇਟ ਕਰੋ। ਮੈਨੂੰ ਪੰਗਾ ਵੀਡੀਓ ਵੀ ਨਹੀਂ ਬੰਦ ਕਰਨੀ ਆਉਂਦੀ। ਆ ਲਓ ਜੀ, ਆਪਣਾ ਪੋਹਾ ਬਣ ਕੇ ਰੈਡੀ ਆ। ਆਹ ਦੇਖੋ, ਇਹਦੇ ਨਾਲ ਆਪਾਂ ਪਿਆਜ਼, ਦਹੀਂ ਤੇ ਜਿਹੜੀ ਹਰੀ ਮਿਰਚ ਮੈਂ ਸਿੱਟੀ ਸੋ ਆਹ ਪਈ ਆ ਤਲੀ। ਇਹ ਬਹੁਤ ਸੌਖੇ ਤਰੀਕੇ ਨਾਲ ਬਣਦਾ ਹੈ, ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ, ਬਿੰਦ ਝੂੰ ਬਣ ਗਿਆ। ਠੀਕ ਹੈ, ਕਈ ਵਾਰੀ ਇਕੱਲੇ ਕੁੱਲੇ ਉਹਨਾਂ ਨੂੰ ਲਿਆ ਕੇ ਰੱਖ ਲਿਆ ਕਰੋ, ਸਸਤਾ ਹੀ ਆ ਜਾਂਦਾ, ਕੋਈ ਮਹਿੰਗਾ ਨਹੀਂ ਹੈਗਾ ਗਾ। ਐਂ ਬਣਾ ਕੇ ਖਾਇਆ ਕਰੋ। ਅਤੇ ਨਾਲੇ ਇਹ ਐਂ ਆ ਵੀ ਕਈ ਵਾਰੀ ਆਪਾਂ ਬਿਮਾਰ ਬਮੂਰ ਹੋਈਏ ਨਾ, ਢਿੱਡ ਭਰ ਲੈਂਦਾ ਵੀ ਇਹ ਭਾਰਾ ਨਹੀਂ ਹੁੰਦਾ ਨਾ, ਪਚਦਾ ਬਹੁਤ ਛੇਤੀ ਹੈ। ਸੋ ਵੀਡੀਓ ਮੇਰੀ ਕਿਹੋ ਜਿਹੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਮੇਰੀਆਂ ਚੀਜ਼ਾਂ ਬਣਾਉਣੀਆਂ ਕਿਵੇਂ ਲੱਗਦੀਆਂ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।